ਆਪਣੀ ਗੱਲ ਪੂਰੀ ਕਰਨ ਦਿਓ। ਅਜਾਇਬ ਸਿੰਘ ਜੀ।
ਅਸੀਂ ਸਵਾ ਸਾਲ ਤੋਂ ਬਾਅਦ ਜਦੋਂ ਤਿੰਨ ਕਾਲੇ ਕਾਨੂੰਨ ਵਾਪਸ ਕਰਾ ਕੇ ਵਾਪਸ ਪਰਤੇ, ਜਿਹੜੀਆਂ ਮੰਗਾਂ ਮੰਨੀਆਂ ਗਈਆਂ ਸਨ, ਪਰ ਉਹ ਅਸਲ ਤੌਰ ਤੇ ਲਾਗੂ ਨਹੀਂ ਹੋਈਆਂ। ਤੇ ਫਿਰ ਕਿਸਾਨਾਂ ਨੇ 13 ਤਰੀਕ ਨੂੰ ਦਿੱਲੀ ਵੱਲ ਕੂਚ ਕੀਤਾ।
ਦੇਖਿਓ ਭਾਜੀ, ਭਾਜੀ, ਇੱਕ ਮਿੰਟ।
ਤੇ ਉਹਨਾਂ ਦੇ ਉੱਤੇ ਅੱਥਰੂ ਗੈਸ, ਗੋਲੇ, ਗੋਲੀਆਂ ਤੇ ਲਾਠੀ ਚਾਰਜ ਜਿੰਨਾ ਵੀ ਹੋ ਸਕਿਆ, ਜਿਵੇਂ ਦੂਸਰੇ ਦੇਸ਼ ਦੇ ਲੋਕਾਂ ਦੇ ਉੱਤੇ ਆਪਸ ਵਿੱਚ ਗੋਲਾਬਾਰੀ ਹੁੰਦੀ ਹੈ, ਉਸ ਤਰ੍ਹਾਂ ਹੀ ਗੋਲਾਬਾਰੀ ਕੀਤੀ ਗਈ। ਤੇ 14 ਤਰੀਕ ਨੂੰ, 13 ਤਰੀਕ ਨੂੰ ਧਰਨਾ ਲੱਗਿਆ। 14 ਤਰੀਕ ਨੂੰ ਸ੍ਰੀ ਮੋਹਿਤ ਮਹਿੰਦਰਾ ਜੀ ਸ਼ੰਭੂ ਬਾਰਡਰ ਤੇ ਅਸੀਂ ਉਹਨਾਂ ਦੇ ਨਾਲ ਤੇ ਉਹਦੀ ਚਲੇ ਗਏ ਨੇ ਤੇ ਉਹਨਾਂ ਨੇ ਉੱਥੇ ਦੇਖ ਕੇ ਵੀ ਕਿਸ ਕਿਸ ਚੀਜ਼ ਦੀ ਲੋੜ ਹੈ, ਉਹ ਸਾਰੀਆਂ ਚੀਜ਼ਾਂ ਪ੍ਰੋਵਾਈਡ।